ਇਸ ਸੰਸਾਰ ਦੇ ਵਿੱਚ ਜਦੋਂ ਵੀ ਧਰਮ ਦੀ ਪਰਿਭਾਸ਼ਾ ਮੰਨੀ ਗਈ ਤੇ ਪੰਜ ਚੀਜ਼ਾਂ ਨੂੰ ਮਿੱਥਿਆ ਗਿਆ। ਜਿੰਨੇ ਧਰਮ ਦੇ ਵਿਦਵਾਨ ਹੋਏ, ਉਹਨਾਂ ਸਾਰਿਆਂ ਨੇ ਰਲ ਕੇ ਇੱਕ ਰਾਏ ਕੀਤੀ ਵੀ ਧਰਮ ਕਿਹਨੂੰ ਕਿਹਾ ਜਾਏ, ਤੇ ਉਹਨਾਂ ਨੇ ਪੰਜ ਚੀਜ਼ਾਂ ਨਿਸ਼ਚਿਤ ਕੀਤੀਆਂ ਕਿ ਜਿਹਦੇ ਕੋਲ ਪੰਜ ਚੀਜ਼ਾਂ ਹੋਣਗੀਆਂ, ਉਸ ਸੰਪਰਦਾ ਨੂੰ ਅਸੀਂ ਧਰਮ ਮੰਨ ਲਵਾਂਗੇ। ਪਹਿਲੀ ਚੀਜ਼ ਪੈਗੰਬਰ, ਦੂਜੀ ਚੀਜ਼ ਉਸ ਪੈਗੰਬਰ ਦਾ ਇਤਿਹਾਸ ਜਾਂ ਉਸ ਕੌਮ ਦਾ ਇਤਿਹਾਸ, ਤੀਜੀ ਚੀਜ਼ ਉਸ ਕੌਮ ਦਾ ਆਪਣਾ ਇੱਕ ਵੱਖਰਾ ਗ੍ਰੰਥ, ਚੌਥੀ ਚੀਜ਼ ਉਸ ਕੌਮ ਦਾ ਆਪਣਾ ਇੱਕ ਵੱਖਰਾ ਕੇਂਦਰੀ ਸਥਾਨ, ਤੇ ਪੰਜਵੀਂ ਚੀਜ਼ ਉਸ ਕੌਮ ਦਾ ਸੰਵਿਧਾਨ, ਕਨਸਟੀਟਿਊਸ਼ਨ। ਪੰਜ ਚੀਜ਼ਾਂ ਜਿਸ ਦੇ ਤਹਿਤ ਲਗਭਗ ਸੋਲਾਂ ਸੌ ਧਰਮ ਜਿਹੜੇ ਨੇ ਉਹ ਰਜਿਸਟਰਡ ਹੋਏ, ਜਿਨ੍ਹਾਂ ਨੇ ਇਹਨਾਂ ਚੀਜ਼ਾਂ ਨੂੰ ਪੂਰਿਆਂ ਕੀਤਾ। ਇਹਦੇ ਵਿੱਚੋਂ ਇੱਕ, ਹਾਲਾਂਕਿ ਧਰਮ ਦੀ ਜਿਹੜੀ ਪਰਿਭਾਸ਼ਾ ਗੁਰੂ ਨਾਨਕ ਸਾਹਿਬ ਬਾਣੀ ਚ ਦੇ ਗਏ, ਇੱਕ ਨਾ ਇੱਕ ਦਿਨ ਸਮਾਂ ਆਏਗਾ ਧਾਰਮਿਕ ਵਿਦਵਾਨਾਂ ਦੀਆਂ ਉਹਨਾਂ ਡੈਫੀਨੇਸ਼ਨ, ਉਹਨਾਂ ਪਰਿਭਾਸ਼ਾਵਾਂ ਨੂੰ ਕੱਟ ਕੇ ਦੁਨੀਆ ਨੂੰ ਗੁਰੂ ਨਾਨਕ ਸਾਹਿਬ ਦੀ ਧਰਮ ਦੀ ਪਰਿਭਾਸ਼ਾ ਮੰਨਣੀ ਪਏਗੀ। ਗੁਰੂ ਨਾਨਕ ਸਾਹਿਬ ਦੀ ਧਰਮ ਦੀ ਪਰਿਭਾਸ਼ਾ ਕੀ ਹੈ? ਸੱਚ ਨੂੰ ਆਧਾਰ ਬਣਾ ਕੇ ਆਪਣੇ ਮਨੁੱਖੀ ਫਰਜ਼ਾਂ ਨੂੰ ਪੂਰੀਆਂ ਕਰਨਾ, ਸੱਚ ਨੂੰ ਬੇਸ ਬਣਾ ਕੇ ਆਪਣੇ ਫਰਜ਼ਾਂ ਨੂੰ ਪੂਰਿਆਂ ਕਰਨ ਦਾ ਨਾਮ ਹੈ ਧਰਮ। ਏਕੋ ਧਰਮ ਦ੍ਰਿੜੈ ਸੱਚ ਕੋਈ, ਗੁਰਮਤਿ ਪੂਰਾ ਜੁਗ ਜੁਗ ਸੋਈ। ਖੈਰ, ਇਹਨਾਂ ਪੰਜ ਚੀਜ਼ਾਂ ਦੇ ਵਿੱਚ ਇੱਕ ਹੈ ਗ੍ਰੰਥ, ਜਿਹੜਾ ਦਾਸ ਨੂੰ ਅੱਜ ਵਿਸ਼ਾ ਮਿਲਿਆ। ਦੋ ਤਰ੍ਹਾਂ ਦੇ ਗ੍ਰੰਥ ਨੇ ਇਸ ਸੰਸਾਰ ਦੇ ਵਿੱਚ, ਦੋ ਤਰ੍ਹਾਂ ਦੇ ਗ੍ਰੰਥ ਮਿਲਦੇ ਨੇ। ਇੱਕ ਗ੍ਰੰਥ ਉਹ ਨੇ ਜਿਹੜੇ ਕਲਪਨਾ ਦੀ ਦੁਨੀਆ ਦੀ ਗੱਲਾਂ ਕਰਦੇ ਨੇ, ਇਮੇਜਿਨੇਸ਼ਨ। ਐਸੇ ਐਸੇ ਕਲਪਨਾ ਦੇ ਸੰਸਾਰ ਨੇ ਜਿਨ੍ਹਾਂ ਦਾ ਕੋਈ ਥਹੁ ਪਤਾ ਹੀ ਨਹੀਂ ਹੈ, ਜਿਹੜੇ ਸਿੱਧ ਹੀ ਨਹੀਂ ਕੀਤੇ ਜਾ ਸਕਦੇ। ਕਲਪਨਾ ਦੀਆਂ ਗੱਲਾਂ ਨੇ। ਹਰ ਇੱਕ ਮਤ ਨੇ ਕੋਈ ਨਾ ਕੋਈ ਅਸਮਾਨਾਂ ਦੇ ਵਿੱਚ, ਸੱਤਵੇਂ ਅਸਮਾਨ, ਗਿਆਰ੍ਹਵੇਂ ਅਸਮਾਨ, ਪਤਾਲ ਦੇ ਵਿੱਚ, ਜੰਗਲ 'ਚ ਕਿਤੇ ਨਾ ਕਿਤੇ ਵੱਖਰੀ ਦੁਨੀਆ ਘੜੀ ਹੋਈ, ਵੱਖਰਾ ਰੱਬ ਦਾ ਥਾਂ ਘੜਿਆ ਹੋਇਆ। ਕਲਪਨਾ ਦੀ ਗੱਲ ਕਰਦੇ ਨੇ ਉਹ। ਦੂਜੇ ਤਰ੍ਹਾਂ ਦੇ ਗ੍ਰੰਥ ਉਹ ਨੇ ਜਿਨ੍ਹਾਂ ਨੇ ਸਿਰਫ ਰਾਜਿਆਂ ਰਾਣੀਆਂ ਦੀਆਂ ਲੜਾਈਆਂ ਦਾ ਜ਼ਿਕਰ ਕੀਤਾ। ਉਹ ਵੀ ਇਤਿਹਾਸ ਘੱਟ ਹੁੰਦਾ, ਮੈਥੋਲੋਜੀ ਜ਼ਿਆਦਾ ਹੁੰਦੀ ਹੈ। ਕਿੰਨੇ ਧਾਰਮਿਕ ਗ੍ਰੰਥ ਨੇ ਜਿਨ੍ਹਾਂ 'ਚ ਲੜਾਈਆਂ ਦਾ ਜ਼ਿਕਰ ਹੈ। ਇਸ ਰਾਜੇ ਨੇ ਦੂਜੇ ਦੇਸ਼ ਤੇ ਹਮਲਾ ਕਰ ਦਿੱਤਾ, ਦੂਜੇ ਰਾਜੇ ਨੇ ਤੀਜੇ ਤੇ ਹਮਲਾ ਕਰ ਦਿੱਤਾ, ਲੜਾਈਆਂ, ਜੰਗਾਂ, ਯੁੱਧਾਂ ਦਾ ਬਿਰਤਾਂਤ ਹੈ। ਇਹ ਦੋ ਤਰ੍ਹਾਂ ਦੇ ਧਰਮ ਦੇ ਗ੍ਰੰਥ ਦੁਨੀਆ ਦੇ ਵਿੱਚ ਮੌਜੂਦ ਨੇ। ਇੱਕ ਉਹ ਨੇ ਜਿਹੜੇ ਕਲਪਨਾ ਦੀਆਂ ਗੱਲਾਂ ਕਰਦੇ ਨੇ, ਜਿਹੜੇ ਸੱਚ ਦੀ ਕਸਵੱਟੀ ਤੇ ਪੂਰੇ ਨਹੀਂ ਉਤਰਦੇ, ਆਖਰ ਝੂਠ ਸਾਬਤ ਹੋ ਜਾਂਦੇ ਨੇ। ਤੇ ਦੂਸਰੇ ਉਹ ਨੇ ਜਿਹੜੇ ਲੜਾਈਆਂ, ਜੰਗਾਂ, ਯੁੱਧਾਂ ਦੀਆਂ ਤੇ ਗੱਲਾਂ ਕਰਦੇ ਨੇ, ਜਿਨ੍ਹਾਂ ਦਾ ਅੱਜ ਮਨੁੱਖਤਾ ਨੂੰ ਕੋਈ ਲਾਭ ਨਹੀਂ।
ਦੁਨੀਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਇੱਕ ਵਾਹਦ ਐਸਾ ਗ੍ਰੰਥ ਹੈ ਜਿਹਦੇ ਵਿੱਚ ਨਾ ਤੇ ਕਲਪਨਾ ਦੀ ਕੋਈ ਗੱਲ ਹੈ, ਕਾਲਪਨਿਕ ਦੁਨੀਆ ਦਾ ਜ਼ਿਕਰ ਹੀ ਨਹੀਂ ਇਹਦੇ ਵਿੱਚ। ਅਸਮਾਨੀ ਦੁਨੀਆ ਨੂੰ ਤੇ ਰੱਦ ਹੀ ਕਰ ਦਿੱਤਾ ਕਿ ਵੱਖਰਾ ਕੋਈ ਰੱਬ ਦਾ ਸਥਾਨ ਹੋਏਗਾ ਜਿੱਥੇ ਉਹ ਇਕੱਲਾ ਰਹਿੰਦਾ ਹੋਏਗਾ। ਦੂਸਰਾ, ਇਹਦੇ 'ਚ ਕੋਈ ਰਾਜਿਆਂ ਰਾਣੀਆਂ ਦੀਆਂ ਜੰਗਾਂ ਯੁੱਧਾਂ ਦੀਆਂ ਕਹਾਣੀਆਂ ਨਹੀਂ ਹਨ। ਫਿਰ ਇਸ ਗ੍ਰੰਥ ਵਿੱਚ ਹੈ ਕੀ? ਇਸ ਗ੍ਰੰਥ ਦੇ ਵਿੱਚ ਨਿਰੋਲ ਸੱਚ ਹੈ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਵੇਲਾ। ਇਹਦੇ 'ਚ ਨਿਰੋਲ ਸੱਚ ਹੈ ਤੇ ਨਿਰੋਲ ਸੱਚ ਪੂਰੇ ਜਗਤ ਨੂੰ ਅਗਵਾਈ ਦੇਣ ਵਾਲਾ ਹੈ, ਸਾਰੀ ਦੁਨੀਆ ਨੂੰ ਅਗਵਾਈ ਦਿੰਦਾ ਹੈ ਨਿਰੋਲ ਸੱਚ। ਸਾਡਾ ਕੱਪੜਾ ਪਾਇਆ ਸਰੀਰ ਦੇ ਉੱਪਰ ਪੁਰਾਣਾ ਹੋ ਜਾਂਦਾ ਹੈ, ਫਟ ਜਾਏ ਸੀ ਲਈਦਾ, ਫਿਰ ਉਧੜ ਜਾਏ ਫਿਰ ਸੀ ਲਈਦਾ। ਕਿੰਨਾ ਕੁ ਚਿਰ ਕਰਦੇ ਰਵਾਂਗੇ? ਆਖਰ ਕਦੀ ਨਾ ਕਦੀ ਉਹ ਕੱਪੜਾ ਜਰਾ ਜੀਰਨ ਹੋ ਕੇ ਫਟ ਕੇ ਖਤਮ ਹੋ ਹੀ ਜਾਏਗਾ, ਪਰ ਸੱਚ ਉਹ ਬਸਤਰ ਹੈ ਜਿਹੜਾ ਨਾ ਪੁਰਾਣਾ ਹੁੰਦਾ ਨਾ ਫਟਦਾ। ਸੱਚ ਪੁਰਾਣਾ ਹੋਵੇ ਨਹੀਂ, ਸੀਤਾ ਕਦੇ ਨਾ ਪਾਟੈ। ਇਹਨੇ ਪੁਰਾਣਾ ਨਹੀਂ ਹੋਣਾ। ਕੱਪੜੇ ਪੁਰਾਣੇ ਹੋ ਜਾਂਦੇ ਨੇ, ਹੋਏ ਪੁਰਾਣਾ ਕੱਪੜ ਪਾਟੈ, ਸੂਈ ਧਾਗਾ ਗੰਢੈ, ਮਾਂਹ ਪੱਖ ਕੇ ਚੱਲੈ ਨਹੀਂ, ਘੜੀ ਮੋਹਤ ਕਿਛ ਹੰਢੈ। ਸੱਚ ਪੁਰਾਣਾ ਹੋਵੇ ਨਹੀਂ, ਸੀਤਾ ਕਦੇ ਨਾ ਪਾਟੈ, ਨਾਨਕ ਸਾਹਿਬ ਸੱਚੋ ਸੱਚਾ ਜਿੱਤਰ ਜਾਪੀ ਜਾਪੈ। ਧੰਨ ਗੁਰੂ ਗ੍ਰੰਥ ਸਾਹਿਬ ਉਹ ਹੈ ਜਿਹਦੇ ਚ ਨਾ ਕਲਪਨਾ ਦੀ ਕੋਈ ਗੱਲ ਹੈ ਤੇ ਨਾ ਜਿਹਦੇ ਚ ਨਾ ਲੜਾਈਆਂ ਝਗੜਿਆਂ ਦੀ ਕੋਈ ਗੱਲ ਹੈ। ਇਹਦੇ ਚ ਨਿਰੋਲ ਜ਼ਿੰਦਗੀ ਦਾ ਸੱਚ ਹੈ, ਜ਼ਿੰਦਗੀ ਨੂੰ ਜਿਉਣਾ ਕਿਵੇਂ ਹੈ। ਇਹੀ ਕਾਰਨ ਬਾਹਰਲੇ ਵਿਦਵਾਨਾਂ ਨੂੰ ਇਹ ਗੱਲ ਕਹਿਣੀ ਪਈ ਕਿ ਜਦੋਂ ਕਦੀ ਪੂਰੀ ਦੁਨੀਆ ਇੱਕ ਦੇਸ਼ ਹੋ ਜਾਏਗੀ, ਕਿਉਂਕਿ ਸਮਾਂ ਆ ਰਿਹਾ, ਦੇਸ਼ਾਂ ਦੀਆਂ ਹੱਦਾਂ ਬੰਦੀਆਂ ਖਤਮ ਹੋ ਰਹੀਆਂ ਨੇ। ਜਦੋਂ ਕਦੀ ਦੁਨੀਆ ਇੱਕ ਦੇਸ਼ ਹੋਏਗੀ, ਇੱਕ ਰਾਜਧਾਨੀ ਹੋਏਗੀ ਤੇ ਪੂਰੀ ਦੁਨੀਆ ਨੂੰ ਇੱਕ ਧਾਰਮਿਕ ਗ੍ਰੰਥ ਦੀ ਲੋੜ ਪਏਗੀ, ਤੇ ਉਦੋਂ ਸਾਰੀ ਦੁਨੀਆ ਦੀ ਨਜ਼ਰ ਧੰਨ ਗੁਰੂ ਗ੍ਰੰਥ ਸਾਹਿਬ ਵੱਲ ਜਾਏਗੀ ਕਿ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਐਸੇ ਹੋਣਗੇ ਜਿਹੜੇ ਕੁੱਲ ਮਨੁੱਖਤਾ ਦੀ ਅਗਵਾਈ ਕਰ ਸਕਦੇ ਨੇ, ਕੇਵਲ ਧੰਨ ਗੁਰੂ ਗ੍ਰੰਥ ਸਾਹਿਬ। ਇੱਕ ਹੋਰ ਵਿਦਵਾਨ ਨੇ ਕਿਹਾ ਕਿ ਸਿੱਖਾਂ ਨੂੰ ਇਹ ਸੋਚਣਾ ਛੱਡ ਦੇਣਾ ਚਾਹੀਦਾ ਵੀ ਸਿੱਖ ਧਰਮ ਵੀ ਇੱਕ ਚੰਗਾ ਧਰਮ ਹੈ। ਸਿੱਖਾਂ ਨੂੰ ਇਹ ਸੋਚਣਾ ਚਾਹੀਦਾ ਕਿ ਦੁਨੀਆ 'ਚ ਸਿਰਫ ਸਿੱਖ ਧਰਮ ਹੀ ਸਭ ਤੋਂ ਚੰਗਾ ਧਰਮ ਹੈ। ਕਿਉਂ? ਕਿਉਂਕਿ ਸੱਚ ਦੇ ਵੇਸ ਤੇ ਖੜਾ ਹੈ, ਸੱਚ ਦੀ ਬਾਣੀ ਤੇ ਖੜਾ ਹੈ। ਯਾਦ ਰੱਖਿਓ, ਜਿਹੜੇ ਸੋਲਾਂ ਸੌ ਧਰਮ ਮਿੱਥੇ ਹੋਏ ਸਨ, ਤੁਹਾਨੂੰ ਪਤਾ ਹੈ ਵੀ ਕੌਮਾਂ ਦੀ ਉਮਰ ਕਿਵੇਂ ਨਾਪੀ ਜਾਂਦੀ ਹੈ? ਕਿਸੇ ਕੌਮ ਦੀ ਉਮਰ ਨਾਪਣੀ ਹੋਵੇ, ਉਹਦੇ ਸੌ ਸਾਲ ਨੂੰ ਇੱਕ ਸਾਲ ਗਿਣਿਆ ਜਾਂਦਾ ਹੈ। ਤੇ ਮੈਂ ਇੱਥੇ ਕੌਮਾਂ ਦਾ ਨਾਂ ਨਹੀਂ ਲਵਾਂਗਾ, ਇਸ਼ਾਰਾ ਦੇ ਦਿੰਦਾ ਵਾਂ। ਇੱਕ ਕੌਮ, ਇੱਕ ਧਰਮ ਐਸਾ ਹੈ ਜਿਹੜਾ ਗਿਆਰਾਂ ਹਜ਼ਾਰ ਸਾਲ ਪੁਰਾਣਾ ਹੈ।
ਉਹਦੀ ਉਮਰ ਕੱਢ ਕੇ ਦੇਖੋ ਕਿੰਨੀ ਬਣੇਗੀ, ਇੱਕ ਸੌ ਦਸ ਸਾਲ। ਤੇ ਇੱਕ ਸੌ ਦਸ ਸਾਲ ਆਦਮੀ ਦੀ ਹਾਲਤ ਕੀ ਹੁੰਦੀ ਹੈ? ਉਹ ਬਜ਼ੁਰਗ ਹੁੰਦਾ ਹੈ, ਪਲੰਘ ਤੇ ਪਿਆ ਹੁੰਦਾ ਹੈ, ਆਲਾ ਦੁਆਲਾ ਦੇਖ ਤੇ ਸਕਦਾ ਵੀ ਕੀ ਕੁਝ ਹੋ ਰਿਹਾ ਹੈ, ਕਰ ਕੁਝ ਨਹੀਂ ਸਕਦਾ। ਉਹ ਧਰਮ ਅੱਜ ਮੰਜੇ ਉੱਪਰ ਪਿਆ ਹੋਇਆ ਹੈ, ਸਿਰਫ ਦੇਖ ਰਿਹਾ ਦੁਨੀਆ 'ਚ ਕੀ ਹੋ ਰਿਹਾ ਹੈ, ਪਰ ਕਰ ਕੁਝ ਨਹੀਂ ਸਕਦਾ ਉਹ। ਇੱਕ ਧਰਮ ਜਿਹੜਾ ਹੈ ਉਹ ਤਿਹੱਤਰ ਸੌ ਸਾਲ ਪੁਰਾਣਾ ਹੈ, ਤੇ ਤਿਹੱਤਰ ਸੌ ਸਾਲ ਦਾ ਭਾਵ ਉਹਦੀ ਉਮਰ ਤਿਹੱਤਰ ਸਾਲ ਦੀ ਹੈ। ਤੇ ਤਿਹੱਤਰ ਸਾਲ ਦਾ ਆਦਮੀ ਜਿਹੜਾ ਹੈ ਉਹ ਚਲਾਕ ਹੋ ਜਾਂਦਾ ਹੈ, ਉਹਦੇ ਕੋਲ ਤਾਕਤ ਤੇ ਨਹੀਂ ਪਰ ਚਲਾਕੀਆਂ ਖੇਡਦਾ ਹੈ, ਚਲਾਕੀਆਂ ਖੇਡ ਕੇ ਦੂਜੇ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ। ਇੱਕ ਮਤ ਐਸਾ ਦੁਨੀਆ ਤੇ ਬੜਾ ਵੱਡਾ ਮਤ ਹੈ ਜਿਹਦੀ ਉਮਰ ਬਿਆਲੀ ਸੌ ਸਾਲ ਦੇ ਕਰੀਬ ਹੈ, ਮਤਲਬ ਬਿਆਲੀ ਸਾਲ ਉਮਰ। ਤੇ ਬਿਆਲੀ ਸਾਲ ਦੇ ਆਦਮੀ ਦੇ ਕੋਲ ਤਾਕਤ ਵੀ ਹੁੰਦੀ ਹੈ, ਧੌਂਸ ਵੀ ਹੁੰਦੀ ਹੈ, ਉਹ ਧੌਂਸ ਦਿਖਾ ਰਿਹਾ ਪੂਰੀ ਦੁਨੀਆ ਨੂੰ ਆਪਣੀ। ਖੈਰ, ਸਿੱਖ ਮਤ ਦੀ ਉਮਰ ਕਿੰਨੀ ਹੈ? ਸਾਢੇ ਪੰਜ ਸੌ ਸਾਲ ਪੁਰਾਣਾ ਹੈ ਨਾ ਸਾਡਾ ਮਤ, ਤੇ ਇਹਦਾ ਮਤਲਬ ਸਾਡੀ ਉਮਰ ਸਿਰਫ ਸਾਢੇ ਪੰਜ ਸਾਲ ਹੈ। ਅਜੇ ਸਾਢੇ ਪੰਜ ਸਾਲ ਦਾ ਬੱਚਾ ਰਿੜਨ ਤੋਂ ਤੁਰਨਾ ਸਿੱਖ ਰਿਹਾ ਹੈ, ਤੁਰਨ ਤੋਂ ਦੌੜਨਾ ਸਿੱਖ ਰਿਹਾ ਹੈ। ਅਜੇ ਸਾਢੇ ਪੰਜ ਸਾਲ ਦੀ ਸਾਡੀ ਉਮਰ ਹੈ ਤੇ ਸੋਲਾਂ ਸੌ ਧਰਮ ਨੇ, ਤੇ ਇਹਦੀ ਰਫ਼ਤਾਰ ਕਿੰਨੀ ਜ਼ਿਆਦਾ ਹੈ ਕਿ ਪੰਦਰਾਂ ਸੌ ਤਰਾਨਵੇਂ ਮੱਤਾਂ ਨੂੰ ਪਿੱਛੇ ਛੱਡ ਕੇ ਸੱਤਵੇਂ ਨੰਬਰ ਤੇ ਆ ਗਿਆ। ਇਸ ਸੰਸਾਰ ਦੀ ਰੇਸ ਵਿੱਚ, ਸੰਸਾਰ ਦੀ ਦੌੜ ਦੇ ਵਿੱਚ ਸਾਢੇ ਪੰਜ ਸਾਲ ਦਾ, ਜਿਹਦੀ ਉਮਰ ਅਜੇ ਸਿਰਫ ਸਾਢੇ ਪੰਜ ਸਾਲ ਹੈ, ਇਹ ਪੰਦਰਾਂ ਸੌ ਤਰਾਨਵੇਂ ਨੂੰ ਪਿੱਛੇ ਕੱਟ ਕੇ ਸੱਤਵੇਂ ਨੰਬਰ ਤੇ ਪਹੁੰਚ ਗਿਆ। ਜੇ ਸਾਢੇ ਪੰਜ ਸਾਲ ਦੀ ਉਮਰ 'ਚ ਇੰਨੀ ਰਫ਼ਤਾਰ ਹੈ, ਜਿੱਦਣ ਦਸ ਸਾਲ ਦਾ ਹੋਏਗਾ ਉਦਣ ਕੀ ਹੋਏਗਾ? ਜਦੋਂ ਪੰਦਰਾਂ ਸਾਲ ਦੀ ਉਮਰ ਹੋਏਗੀ ਫਿਰ ਕੀ ਹੋਏਗਾ? ਵੀਹ ਸਾਲ ਦਾ ਹੋਏਗਾ ਕਿੱਥੇ ਜਾਏਗਾ? ਔਰ ਇਸ ਮਤ ਨੇ ਕਮਾਲ ਕਰ ਦਿੱਤੀ। ਜਦੋਂ ਧਾਰਮਿਕ ਵਿਦਵਾਨਾਂ ਨੇ, ਜਦੋਂ ਮਨੋਵਿਗਿਆਨੀਆਂ ਨੇ ਪੂਰੇ ਸੰਸਾਰ ਦੇ ਇਲਾਕੇ ਦਾ ਅਧਿਐਨ ਕੀਤਾ, ਉਦੋਂ ਮਨੋਵਿਗਿਆਨਕਾਂ ਨੇ ਇੱਕ ਹਜ਼-, ਦੋ ਹਜ਼ਾਰ ਸਾਲ ਦਾ ਜਦੋਂ ਅਧਿਐਨ ਕੀਤਾ ਤੇ ਦੋ ਹਜ਼ਾਰ ਸਾਲ ਦੇ ਅਧਿਐਨ ਦੇ ਵਿੱਚ ਉਹਨਾਂ ਨੇ ਵੱਖ-ਵੱਖ ਇਲਾਕਿਆਂ ਦੇ ਵੱਖ-ਵੱਖ ਕਬੀਲਿਆਂ ਨੂੰ ਪਰਖਿਆ। ਵੈਸੇ ਤੇ ਇਹ ਸਾਰਾ ਅਧਿਐਨ ਦਸ ਹਜ਼ਾਰ ਸਾਲ ਦਾ ਪੁਰਾਣਾ ਹੈ, ਪਰ ਦੋ ਹਜ਼ਾਰ ਸਾਲ ਉਹਨਾਂ ਨੇ ਸਾਹਮਣੇ ਰੱਖਿਆ। ਔਰ ਦੋ ਹਜ਼ਾਰ ਸਾਲ ਦੇ ਇਤਿਹਾਸ ਵਿੱਚ ਉਹਨਾਂ ਨੇ ਲਿਖਿਆ ਵੀ ਜਿਹੜੇ ਜਿਹੜੇ ਕਬੀਲੇ ਖੂੰਖਾਰ ਨੇ, ਲੜਾਕੂ ਨੇ, ਉਹਨਾਂ ਇਲਾਕਿਆਂ 'ਚ ਉਹਨਾਂ ਨੇ ਨਕਸ਼ੇ ਦੇ ਉੱਪਰ ਲਾਲ ਰੰਗ ਦਾ ਨਿਸ਼ਾਨ ਲਾ ਦਿੱਤਾ। ਜਿਹੜੇ ਕਬੀਲੇ ਥੋੜ੍ਹੇ ਘੱਟ ਖੂੰਖਾਰ ਨੇ, ਉਹਨਾਂ ਦੇ ਉੱਪਰ ਉਹਨਾਂ ਨੇ ਖੱਟੇ ਰੰਗ ਦਾ ਨਿਸ਼ਾਨ ਲਾ ਦਿੱਤਾ। ਜਿਹੜੇ ਹੋਰ ਘੱਟ ਖੂੰਖਾਰ ਨੇ, ਉੱਥੇ ਪੀਲੇ ਰੰਗ ਦਾ ਨਿਸ਼ਾਨ ਲਾ ਦਿੱਤਾ। ਪੰਜਾਬ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਬੜੇ ਕਬੀਲੇ ਲੜਦੇ ਨੇ, ਕਿੰਨੀਆਂ ਲੜਾਈਆਂ ਨੇ, ਕਿੰਨਾ ਕੁਛ ਹੈ, ਲਾਲ ਰੰਗ ਹੈ। ਪਰ ਜਦੋਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਮਾਂ ਆਇਆ, ਦਸ ਗੁਰੂ ਸਾਹਿਬਾਨਾਂ ਨੇ ਇਨਸਾਨ ਦੇ ਜੀਨ ਹੀ ਬਦਲ ਦਿੱਤੇ।
ਮਨੁੱਖਤਾ ਦੇ ਵਿੱਚੋਂ ਜੀਨਸ ਹੀ ਬਦਲ ਦਿੱਤੇ। ਪੰਜਾਬ ਦੇ ਲੋਕਾਂ ਦੇ ਜੀਨ ਜਿਹੜੇ ਖੁੰਖਾਰ ਸਨ, ਲੜਾਕੂ ਸਨ, ਉਹਨਾਂ ਦੇ ਅੰਦਰ ਇੱਕ ਗੁਣ ਭਰ ਦਿੱਤਾ ਦਇਆ ਦਾ, ਜਿੱਥੋਂ ਧਰਮ ਦੀ ਸ਼ੁਰੂਆਤ ਹੋਈ। ਧੌਲ ਧਰਮ ਦਇਆ ਕਾ ਪੂਤ, ਦਇਆ ਮਾਂ ਹੈ ਧਰਮ ਪੁੱਤਰ ਹੈ। ਜਿਸ ਮਨੁੱਖ ਦੇ ਅੰਦਰ ਦਇਆ ਨਹੀਂ, ਉਹ ਧਰਮੀ ਹੋ ਹੀ ਨਹੀਂ ਸਕਦਾ। ਧਰਮ ਚੋਂ ਦਇਆ, ਦਇਆ ਚੋਂ ਧਰਮ ਜਨਮ ਲੈਂਦਾ। ਗੁਰੂ ਨਾਨਕ ਪਾਤਸ਼ਾਹ ਨੇ ਦਇਆ ਦਾ ਕਣ ਭਰ ਦਿੱਤਾ। ਦਸ ਗੁਰੂ ਸਾਹਿਬਾਨਾਂ ਨੇ ਮਨੁੱਖਤਾ ਦੇ ਜੀਨ ਹੀ ਬਦਲ ਦਿੱਤੇ। ਉਹੀ ਮਨੋਵਿਗਿਆਨੀ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਬਾਅਦ ਅਧਿਐਨ ਕਰਦੇ ਨੇ, ਉਦੋਂ ਦੇਖਦੇ ਨੇ ਜੰਗਾਂ ਜੁੱਧਾਂ ਫਿਰ ਵੀ ਹੋਈਆਂ, ਲੜਾਈਆਂ ਫਿਰ ਵੀ ਹੋਈਆਂ ਪੰਜਾਬ ਦੀ ਧਰਤੀ ਤੇ, ਪਰ ਪੰਜਾਬ ਦੇ ਲੋਕਾਂ ਨੇ ਕਿਸੇ ਤੇ ਹਮਲਾ ਨਹੀਂ ਕੀਤਾ, ਕਿਸੇ ਤੇ ਵਾਰ ਨਹੀਂ ਕੀਤਾ। ਦੁਸ਼ਮਣ ਚੜ੍ਹ ਕੇ ਆਇਆ, ਸਿਰਫ ਮੁਕਾਬਲਾ ਕੀਤਾ। ਦੁਸ਼ਮਣਾਂ ਦੀਆਂ ਵੀ ਬਹੂ ਬੇਟੀਆਂ ਦੀ ਇੱਜ਼ਤ ਰੱਖੀ, ਉਹਨਾਂ ਨੂੰ ਇੱਜ਼ਤ ਨਾਲ ਘਰੋਂ ਘਰੀ ਪਹੁੰਚਾਇਆ। ਆਖਰ ਉਹਨਾਂ ਮਨੋਵਿਗਿਆਨਿਕਾਂ ਨੂੰ ਪੰਜਾਬ ਦੀ ਧਰਤੀ ਨੂੰ ਚਿੱਟਾ ਰੰਗ ਦੇਣਾ ਪਿਆ ਪੂਰੀ ਦੁਨੀਆ 'ਚ ਕਿ ਪੰਜਾਬ ਦੀ ਧਰਤੀ ਸ਼ਾਂਤੀ ਪਸੰਦ ਲੋਕ ਵਸਦੇ ਨੇ, ਇਹਨਾਂ ਦੇ ਅੰਦਰ ਦਇਆ ਦਾ ਕਣ ਹੈ, ਇਹਨਾਂ ਦੇ ਅੰਦਰ ਤਰਸ ਨਾਮ ਦੀ ਚੀਜ਼ ਹੈ। ਇਹਨਾਂ ਦੇ ਉੱਪਰ ਜ਼ੁਲਮ ਤੇ ਬੜੇ ਹੋਏ, ਪਰ ਇਹਨਾਂ ਨੇ ਕਿਸੇ ਤੇ ਜ਼ੁਲਮ ਨਹੀਂ ਕੀਤੇ। ਔਰ ਇਹੋ ਜਿਹੇ ਜੀਨ ਬਦਲੇ ਅੱਜ ਤੱਕ। ਬਹੁਤ ਦੂਰ ਕਿਉਂ ਜਾਣਾ ਤੁਸੀਂ? ਅੱਜ ਜਦੋਂ ਹੜ੍ਹ ਆਏ ਸਨ ਪਹਾੜਾਂ ਦੇ ਵਿੱਚ, ਕੇਦਾਰਨਾਥ ਵਗੈਰਾ, ਬਦਰੀਨਾਥ ਵਗੈਰਾ, ਕਿੰਨਾ ਕੁਝ ਹੋਇਆ। ਉਹਨਾਂ ਲੋਕਾਂ ਨੇ ਵੀਹ ਰੁਪਏ ਦਾ ਬਿਸਕੁਟ ਦਾ ਪੈਕਟ ਦੋ ਦੋ ਸੌ ਰੁਪਏ 'ਚ ਵੇਚਿਆ। ਉਹਨਾਂ ਨੇ ਨੌਜਵਾਨ ਲੜਕੀਆਂ ਦਾ ਰੇਪ ਕੀਤਾ, ਉਹਨਾਂ ਨੇ ਤੁਰੇ ਜਾਂਦੇ ਰਾਹੀਆਂ ਨੂੰ ਲੁੱਟਿਆ, ਕੀਮਤਾਂ ਵਧਾਈਆਂ। ਪਰ ਜਦੋਂ ਪੰਜਾਬ ਦੀ ਧਰਤੀ ਤੇ ਹੜ੍ਹ ਆਏ, ਸਿੱਖਾਂ ਨੇ ਲੰਗਰ ਲਾ ਦਿੱਤੇ ਸਨ। ਯੂਪੀ ਸਾਈਡ ਐਕਸੀਡੈਂਟ ਹੋਇਆ ਟ੍ਰੇਨ ਦਾ, ਤੇ ਉਹਨਾਂ ਲੋਕਾਂ ਨੇ ਮੁਸਾਫਰਾਂ ਦਾ ਸਮਾਨ ਤੱਕ ਤੇ ਖੋਹਣਾ ਹੀ ਸੀ, ਜ਼ਖਮੀਆਂ ਦੀਆਂ ਜੇਬਾਂ ਚੋਂ ਪੈਸਾ ਤੱਕ ਕੱਢ ਕੇ ਲੈ ਗਏ। ਪਰ ਜਦੋਂ ਕੌੜੀ ਖੰਨੇ ਨੇੜੇ ਜਦੋਂ ਹਾਦਸਾ ਹੋਇਆ ਸੀ ਟ੍ਰੇਨ ਦਾ, ਉਦੋਂ ਸਿੱਖਾਂ ਨੇ ਦੇਖਿਆ ਹਸਪੀਟਲ ਭਰ ਗਏ ਨੇ, ਘਰਾਂ 'ਚ ਲੈ ਕੇ ਆਏ ਸਨ ਜ਼ਖਮੀਆਂ ਨੂੰ, ਉਹਨਾਂ ਦਾ ਸਮਾਨ ਨਹੀਂ ਸੀ ਹਿੱਲਣ ਦਿੱਤਾ। ਅੱਜ ਵੀ ਭਾਰਤ ਦੀਆਂ ਕੁਝ ਐਸੀਆਂ ਸਟੇਟਸ ਨੇ ਜਿੱਥੋਂ ਰਾਤ ਅੱਠ ਵਜੇ ਤੋਂ ਬਾਅਦ ਲੰਘਣਾ ਔਖਾ ਹੈ, ਪਰ ਪੰਜਾਬ ਦੀ ਧਰਤੀ ਦੋ ਵਜੇ ਵੀ ਰਾਤ ਲੰਘ ਜਾਏ ਤੇ ਸੇਫ ਹੈ। ਕਿਉਂ? ਦਇਆ ਦਾ ਕਣ ਹੈ ਸਿੱਖ ਦੇ ਅੰਦਰ, ਜੀਨ ਬਦਲ ਦਿੱਤੇ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੱਚ ਦੇ ਬੇਸ ਤੇ ਦਇਆ ਦੇ ਵਿੱਚੋਂ ਧਰਮ ਪੈਦਾ ਕਰਨਾ ਸਿਖਾਉਂਦੀ ਹੈ। ਤੇ ਇਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ, ਗੁਰੂ ਸਾਹਿਬਾਨਾਂ ਨੇ ਸਿੱਖ ਦੇ ਜੀਨ ਬਦਲ ਦਿੱਤੇ। ਸੋਲਾਂ ਸੌ ਮੱਤਾਂ ਦੇ ਵਿੱਚ ਸੱਤਵੇਂ ਨੰਬਰ ਤੇ ਪਹੁੰਚ ਗਿਆ, ਔਰ ਰੇਸ ਜਾਰੀ ਹੈ, ਦੌੜ ਰਹੀ ਹੈ। ਤੇ ਇਸ ਦੌੜ ਦੇ ਵਿੱਚ ਜਿੱਤ ਪਤਾ ਕਿਹਦੀ ਹੁੰਦੀ ਹੈ? ਸੱਚ ਦੀ। ਕਿਉਂ? ਗੁਰਬਾਣੀ 'ਚ ਤਿੰਨ ਚੀਜ਼ਾਂ ਨੇ। ਸਭ ਤੋਂ ਪਹਿਲਾਂ ਗੁਰਬਾਣੀ ਜਿਹੜੀ ਸਰਬ ਸਾਂਝੀ ਹੈ, ਇਸ ਗੱਲ ਨੂੰ ਯਾਦ ਰੱਖਿਓ। ਸਰਬ ਸਾਂਝੀ ਦਾ ਮਤਲਬ ਇਹ ਨਹੀਂ ਸਿਰਫ ਸਿੱਖਾਂ ਵਾਸਤੇ ਜਾਂ ਭਾਰਤੀ ਲੋਕਾਂ ਵਾਸਤੇ। ਸਰਬ ਸਾਂਝੀ ਮਾਨੇ ਕੁੱਲ ਮਨੁੱਖਤਾ ਵਾਸਤੇ ਸਾਂਝੀ ਹੈ। ਬਾਕੀ ਧਰਮ ਗ੍ਰੰਥਾਂ ਨੂੰ ਪੜ੍ਹ ਕੇ ਦੇਖ ਲਓ, ਉਹਨਾਂ 'ਚ ਲਿਖਿਆ ਹੋਇਆ ਹੈ ਕਿ ਜਿਹੜਾ ਸਾਡਾ ਗਿਆਨ ਹੈ ਨਾ, ਸਿਰਫ ਸਾਡੇ ਬੱਚਿਆਂ ਵਾਸਤੇ ਹੈ, ਸਾਡੀ ਕਮਿਊਨਿਟੀ ਵਾਸਤੇ ਹੈ। ਉਹਨਾਂ ਪੈਗੰਬਰਾਂ ਨੇ ਆਪ ਕਿਹਾ ਕਿ ਮੇਰੇ ਜਿਹੜੇ ਹੱਥਾਂ ਦੇ ਭੋਜਨ ਹੈ ਨਾ, ਇਹ ਮੇਰੀ ਉਮਤ ਵਾਸਤੇ ਹੈ। ਪੁੱਛਿਆ ਤੁਹਾਡੀ ਉਮਤ ਤੁਹਾਡੀ ਕੀ ਲੱਗਦੀ ਹੈ? ਆਖਦੀ ਮੇਰੀਆਂ ਭੇਡਾਂ ਬੱਕਰੀਆਂ ਨੇ, ਮੈਂ ਚਾਰਨ ਆਇਆ। ਇਹ ਕਿਣਕਾ ਜਿਹੜਾ ਮੇਰੀਆਂ ਭੇਡਾਂ ਬੱਕਰੀਆਂ ਵਾਸਤੇ ਹੈ। ਪੁੱਛਿਆ ਬਾਕੀ ਕੌਮਾਂ? ਉਹ ਕਹਿੰਦੇ ਬਾਕੀ ਕੌਮਾਂ ਕੁੱਤੇ ਬਿੱਲੇ ਨੇ, ਜੇ ਭੋਰਾ ਡਿੱਗਿਆ ਉਹਨਾਂ ਨੂੰ ਜ਼ਮੀਨ ਤੋਂ ਮਿਲ ਜਾਏ ਤੇ ਚੁੱਕ ਕੇ ਖਾ ਲੈਣ, ਅਸੀਂ ਨਹੀਂ ਦਿਆਂਗੇ ਉਹਨਾਂ ਨੂੰ। ਭਾਰਤ ਵਿੱਚ ਤੇ ਕੁਝ ਹੀ ਹੈ। ਭਗਤ ਕਬੀਰ ਨੇ ਤੇ ਠੋਕ ਵਜਾ ਕੇ ਕਿਹਾ, ਉਹ ਬ੍ਰਾਹਮਣ ਤੂੰ ਸਾਡਾ ਗਵਾਲਾ ਬਣਿਆ, ਅਸੀਂ ਆ ਤੇਰੀਆਂ ਗਾਵਾਂ, ਸਾਨੂੰ ਚਾਰ ਦੇ, ਸਾਨੂੰ ਚਾਰ ਕੇ ਲੈ ਜਾਂਦਾ, ਸਾਨੂੰ ਦੁੱਧ ਚੋ ਕੇ ਲੈ ਜਾਂਦਾ, ਸਾਨੂੰ ਚਾਰ ਦੇ ਦੁੱਧ ਚੋ ਕੇ ਲੈ ਜਾਂਦਾ, ਪਰ ਪਰਲਾ ਪਾਸਾ ਕਦੀ ਵੀ ਨਹੀਂ ਦਿਖਾਇਆ। ਕਾਹਦਾ ਸਾਡਾ ਮਾਲਕ ਹੈ? ਹਮ ਗੋਰੂ ਤੁਮ ਗਵਾਰ ਗੁਸਾਈ, ਜਨਮ ਜਨਮ ਰਖਵਾਰੇ, ਕਬੂ ਨਾ ਪਾਰ ਉਤਾਰ ਚੜਾਇਓ, ਕੈਸੇ ਖਸਮ ਹਮਾਰੇ। ਕਦੀ ਰੱਬ ਵਾਲਾ ਪਾਸਾ ਦਿਖਾਇਆ ਨਹੀਂ, ਸਾਨੂੰ ਚਾਰ ਕੇ ਲੈ ਜਾਂਦਾ, ਸਾਨੂੰ ਦੁੱਧ ਸਾਡਾ ਲੈ ਜਾਂਦਾ ਵੇਂ, ਰੱਬ ਵਾਲਾ ਪਾਸਾ ਦਿਖਾਇਆ ਨਹੀਂ, ਅਸੀਂ ਤੇਰੀਆਂ ਗਾਵਾਂ ਤੇਰਾ ਘਰ ਪਾਲਦੀਆਂ ਪਈਆਂ। ਕਿਸੇ ਪੈਗੰਬਰ ਨੇ ਕਿਹਾ ਮੇਰੀ ਉਮਤ ਮੇਰੀਆਂ ਗਾਵਾਂ ਮੱਝਾਂ ਨੇ, ਕਿਸੇ ਨੇ ਕਿਹਾ ਮੇਰੀ ਉਮਤ ਮੇਰੀਆਂ ਭੇਡਾਂ ਬੱਕਰੀਆਂ ਨੇ। ਤੇ ਸਤਿਗੁਰੂ ਪਾਤਸ਼ਾਹ ਨੂੰ ਪੁੱਛ ਕੇ ਦੇਖੋ, ਸਤਿਗੁਰੂ ਅਸੀਂ ਸਿੱਖ ਤੁਹਾਡੇ ਕੀ ਲੱਗਨੇ ਆ? ਅਸੀਂ ਤੁਹਾਡੀਆਂ ਗਾਵਾਂ ਮੱਝਾਂ ਆ ਜਾਂ ਅਸੀਂ ਤੁਹਾਡੀਆਂ ਭੇਡਾਂ ਬੱਕਰੀਆਂ ਵਾਂ? ਅਸੀਂ ਤੁਹਾਡੇ ਕੀ ਆ? ਤੇ ਸਤਿਗੁਰੂ ਪਾਤਸ਼ਾਹ ਨੇ ਬਾਣੀ 'ਚ ਬਚਨ ਕੀਤਾ ਸੀ, ਸਿੱਖਾ ਤੇਰੇ ਮੇਰੇ 'ਚ ਕੋਈ ਫਰਕ ਨਹੀਂ, ਗੁਰੂ ਸਿੱਖ ਹੈ ਤੇ ਸਿੱਖ ਗੁਰੂ ਹੈ। ਆਪਣੇ ਬਰਾਬਰ ਥਾਂ ਦਿੱਤੀ। ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। ਜੇ ਸਿੱਖ ਫਿਰ ਵੀ ਆਪਣੀ ਸਿੱਖੀ ਨੂੰ ਛੱਡ ਕੇ, ਗੁਰੂ ਨੂੰ ਛੱਡ ਕੇ ਉਹਨਾਂ ਮੱਤਾਂ ਵੱਲ ਜਾਏ ਜਿੱਥੇ ਭੇਡਾਂ ਬੱਕਰੀਆਂ ਬਣਾਇਆ ਜਾਂਦਾ, ਫਿਰ ਤੇ ਬਦਕਿਸਮਤੀ ਹੈ ਨਾ। ਉਹਨਾਂ ਨੇ ਕਿਹਾ ਸਾਡਾ ਜਿਹੜਾ ਪੈਗੰਬਰ ਹੈ ਨਾ, ਰੱਬ ਦਾ ਇਕਲੌਤਾ ਪੁੱਤਰ ਹੈ। ਵਾਹ ਸਤਿਗੁਰੂ, ਆਮ ਇਨਸਾਨ ਨੂੰ ਉਸ ਰੱਬ ਦੇ ਇਕਲੌਤੇ ਪੁੱਤਰ ਦੇ ਬਰਾਬਰ ਲਿਆ ਕੇ ਖੜਾ ਕਰ ਦਿੱਤਾ। ਉਹ ਕਹਿੰਦੇ ਨੇ ਸਾਡਾ ਪੈਗੰਬਰ ਰੱਬ ਦਾ ਬਿਗੋਟਨ ਸਨ ਹੈ, ਇਕਲੌਤਾ ਪੁੱਤਰ ਹੈ, ਬਸ ਰੱਬ ਦਾ ਉਹੀ ਪੁੱਤਰ ਹੈ। ਸਤਿਗੁਰੂ ਨੇ ਸਾਨੂੰ ਰੱਬ ਦੇ ਉਸ ਇਕਲੌਤੇ ਪੁੱਤਰ ਦੇ ਬਰਾਬਰ ਖੜਾ ਕਰਕੇ ਕਹਿ ਦਿੱਤਾ, ਆ ਜਿਹੜੇ ਮੇਰੇ ਸਿੱਖ ਨੇ ਸਾਰੇ ਹੀ ਰੱਬ ਦੇ ਪੁੱਤਰ ਨੇ। ਇਕੱਲੇ ਸਿੱਖ ਹੀ ਕਿਉਂ? ਹਰ ਮਨੁੱਖ ਮਾਤਰ ਨੂੰ ਸਰਬ ਸਾਂਝਾ ਹੈ ਨਾ ਗ੍ਰੰਥ, ਹਰ ਮਨੁੱਖ ਮਾਤਰ ਨੂੰ ਉਸ ਪੈਗੰਬਰ ਦੇ ਬਰਾਬਰ ਲਿਆ ਕੇ ਖੜਾ ਕਰ ਦਿੱਤਾ। ਏਕ ਪਿਤਾ ਏਕਸ ਕੇ ਹਮ ਬਾਰਕ, ਰੱਬ ਪਿਤਾ, ਅਸੀਂ ਸਾਰੇ ਰੱਬ ਦੇ ਬੱਚੇ ਹਾਂ, ਅਸੀਂ ਰੱਬ ਸਾਰੇ ਰੱਬ ਦੇ ਧੀਆਂ ਪੁੱਤਰ ਹਾਂ। ਉਸ ਪੈਗੰਬਰ ਦੇ ਬਰਾਬਰ ਖੜਾ ਕਰ ਦਿੱਤਾ। ਸਰਬ ਸਾਂਝੀ ਹੈ ਬਾਣੀ, ਵਿਤਕਰਾ ਨਹੀਂ। ਉਹਨਾਂ ਮੱਤਾਂ 'ਚ ਵਿਤਕਰਾ ਹੈ ਆਦਮੀ ਦਾ, ਔਰਤ ਦਾ, ਊਚ ਦਾ, ਨੀਚ ਦਾ। ਇਹ ਉੱਚ ਜਾਤੀ ਹੈ, ਦਲਿਤ, ਤੈਨੂੰ ਧਰਮ ਦਾ ਕੋਈ ਅਧਿਕਾਰ ਨਹੀਂ, ਇਹ ਔਰਤ ਤੈਨੂੰ ਕੋਈ ਹੱਕ ਨਹੀਂ। ਬਲਕਿ ਔਰਤ ਨਾਲ ਤੇ ਇੰਨੀ ਨਫ਼ਰਤ ਕੀਤੀ, ਉਹਨਾਂ ਨੇ ਇਹ ਵੀ ਕਹਿ ਦਿੱਤਾ ਸਾਡਾ ਪੈਗੰਬਰ ਤੇ ਔਰਤ ਤੋਂ ਪੈਦਾ ਹੀ ਨਹੀਂ ਹੋਇਆ ਜੀ।
ਔਰਤ ਤੋਂ ਹੀ ਨਹੀਂ ਪੈਦਾ ਹੋਇਆ। ਜਦੋਂ ਲੋਕਾਂ ਸਵਾਲ ਕੀਤੇ, ਕਹਿਣ ਲੱਗੇ ਨਹੀਂ ਨਹੀਂ ਹਾਂ ਕੁਆਰੀ ਮਾਂ ਤੋਂ ਹੋਇਆ। ਲੋਕਾਂ ਫਿਰ ਸਵਾਲ ਕੀਤੇ ਵੀ ਕੁਆਰੀ ਮਾਂ ਤੋਂ ਕਿਵੇਂ ਹੋ ਸਕਦਾ ਹੈ? ਅੱਜ ਕੱਲ੍ਹ ਕਹਿਣਾ ਪੈ ਰਿਹਾ ਨਹੀਂ ਉਹਦਾ ਪਿਤਾ ਵੀ ਹੈਗਾ ਹੈ ਭਲਾ, ਮੰਨਣਾ ਪਿਆ ਨਾ। ਕਿਉਂ? ਕਿਉਂਕਿ ਔਰਤ ਨਾਲ ਨਫ਼ਰਤ ਹੈ। ਤੇ ਗੁਰਬਾਣੀ ਨੂੰ ਪੜ੍ਹ ਕੇ ਦੇਖੋ, ਬਾਣੀ ਨੇ ਤੇ ਪਹਿਲਾਂ ਹੀ ਕਹਿ ਦਿੱਤਾ ਸੀ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ। ਮਾਤਾ ਪਿਤਾ ਦੇ ਸੰਜੋਗ ਤੋਂ ਬਿਨਾਂ ਬੱਚਾ ਹੋ ਹੀ ਨਹੀਂ ਸਕਦਾ। ਉਹਨਾਂ ਦੀਆਂ ਕਹਾਣੀਆਂ ਝੂਠੀਆਂ ਰੱਦ ਹੋ ਗਈਆਂ। ਇੰਨੀ ਨਫ਼ਰਤ ਔਰਤ ਦੇ ਪ੍ਰਤੀ, ਇੰਨੀ ਨਫ਼ਰਤ ਕਿ ਰੱਬ ਨੇ ਤੇ ਆਦਮੀ ਨੂੰ ਬਣਾਇਆ ਸੀ, ਐਡਮ ਨੂੰ। ਫਿਰ ਰੱਬ ਨੇ ਦੇਖਿਆ ਮਨੋਰੰਜਨ ਵਾਸਤੇ ਆਦਮੀ ਦੀ ਪਸਲੀ ਇੱਕ ਕੱਢ ਕੇ ਉਹਦੇ ਵਿੱਚ ਇੱਕ ਔਰਤ ਬਣਾ ਦਿੱਤੀ। ਇਸ ਕਰਕੇ ਸਾਧ ਸੰਗਤ ਜੀ, ਆਦਮੀ ਦੇ ਅੰਦਰ ਇੱਕ ਪਸਲੀ ਘੱਟ ਹੁੰਦੀ ਹੈ। ਪਰ ਗੁਰਬਾਣੀ ਹੈ ਸਰਬਕਾਲੀ, ਉਹ ਗ੍ਰੰਥ ਸਮੇਂ ਨਾਲ ਬਦਲ ਗਏ, ਧੰਨ ਗੁਰੂ ਗ੍ਰੰਥ ਸਾਹਿਬ ਨਹੀਂ ਬਦਲਿਆ। ਸਮੇਂ ਨਾਲ ਕਿਵੇਂ ਬਦਲੇ? ਜਦੋਂ ਸਾਇੰਸ ਨੇ ਐਕਸਰੇ ਦਿਖਾ ਦਿੱਤਾ ਨਾ ਬੰਦੇ ਦਾ ਤੇ ਆਦਮੀ ਔਰਤ ਦਾ, ਜਦੋਂ ਬੰਦੇ ਦਾ ਐਕਸਰੇ ਦਿਖਾ ਦਿੱਤਾ, ਦੇਖੋ ਸਾਰੀਆਂ ਪਸਲੀਆਂ ਪੂਰੀਆਂ ਨੇ, ਕਿੱਥੇ ਇੱਕ ਘੱਟ। ਉਹਨਾਂ ਨੂੰ ਝੂਠਾ ਸਾਬਤ ਹੋਣਾ ਪਿਆ, ਉਹਨਾਂ ਦੇ ਗ੍ਰੰਥ ਝੂਠੇ ਸਾਬਤ ਹੋਏ। ਉਹਨਾਂ ਨੇ ਆਪਣੇ ਗ੍ਰੰਥਾਂ 'ਚ ਲਿਖਿਆ ਕਿ ਸੂਰਜ ਧਰਤੀ ਦੁਆਲੇ ਚੱਕਰ ਕੱਟਦਾ ਹੈ, ਪਰ ਜਦੋਂ ਸਾਇੰਸ ਨੇ ਸਿੱਧ ਕਰ ਦਿੱਤਾ ਨਹੀਂ ਨਹੀਂ ਇੱਥੇ ਤੇ ਧਰਤੀ ਸੂਰਜ ਦੁਆਲੇ ਘੁੰਮ ਰਹੀ ਆ, ਦੇਖੋ ਪ੍ਰੂਫ ਲੈ, ਉਹ ਗ੍ਰੰਥ ਝੂਠੇ ਸਾਬਤ ਹੋਏ। ਬਕਾਇਦਾ ਉਹਨਾਂ ਦਾ ਵਫਦ ਗਿਆ ਅਮਰੀਕਾ ਦੀ ਅਦਾਲਤ ਵਿੱਚ, ਉਹਨਾਂ ਪਟੀਸ਼ਨ ਪਾਈ ਕਿ ਅਮਰੀਕਾ ਦੇ ਸਕੂਲਾਂ ਦੇ ਵਿੱਚੋਂ ਸਾਇੰਸ ਸਬਜੈਕਟ ਬੰਦ ਕੀਤਾ ਜਾਏ। ਕਿਉਂ? ਸਾਡੇ ਧਰਮ ਗ੍ਰੰਥ ਝੂਠੇ ਸਾਬਤ ਹੋ ਜਾਂਦੇ ਨੇ। ਉਹਨਾਂ ਪਟੀਸ਼ਨ ਪਾਈ ਕਿ ਅਮਰੀਕਾ ਦੇ ਸਕੂਲਾਂ ਦੇ ਵਿੱਚੋਂ ਸਾਇੰਸ ਬੰਦ ਹੋਣੀ ਚਾਹੀਦੀ ਹੈ। ਪਰ ਜੋ ਹੋਣਾ ਸੀ ਉਹੀ ਹੋਇਆ ਨਾ, ਅਦਾਲਤ ਨੇ ਉਹ ਪਟੀਸ਼ਨ ਹੀ ਰੱਦ ਕਰ ਦਿੱਤੀ ਵੀ ਇੱਦਾਂ ਨਹੀਂ ਹੋ ਸਕਦਾ। ਜਿੱਥੇ ਸਮੇਂ ਦੇ ਨਾਲ ਉਹ ਗ੍ਰੰਥ ਝੂਠੇ ਸਾਬਤ ਹੋ ਰਹੇ ਨੇ, ਮੈਨੂੰ ਹੈਰਾਨੀ ਹੈ ਸਾਡੇ ਸਿੱਖ ਬੱਚੇ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਉਹਨਾਂ ਮੱਤਾਂ ਵੱਲ ਜਾ ਰਹੇ ਨੇ ਜਿਨ੍ਹਾਂ ਦੇ ਗ੍ਰੰਥ ਹੀ ਝੂਠ ਦੇ ਉੱਤੇ ਬੇਸ ਤੇ ਖੜੇ ਨੇ। ਇੰਨਾ ਝੂਠ। ਉਸ ਤੋਂ ਬਾਅਦ ਕੀ ਹੋਇਆ ਜੀ? ਐਡਮ ਤੇ ਈਵ ਦੇ ਘਰ ਦੋ ਪੁੱਤਰ ਹੋਏ। ਉਹਨਾਂ ਨੇ ਫਲ ਖਾ ਲਿਆ। ਕੀ ਖਾ ਲਿਆ? ਕਿਉਂਕਿ ਉਹਨਾਂ ਨੇ ਬਹਿਸ਼ਤ ਤੋਂ ਧਰਤੀ ਤੇ ਸੁੱਟ ਦਿੱਤਾ ਉਹਨਾਂ ਨੂੰ। ਧਰਤੀ ਤੇ ਪਹਿਲਾ ਆਦਮ ਆਇਆ, ਉਹਦੀ ਪਤਨੀ ਹਵਾ, ਦੋ ਪੁੱਤਰ ਹੋਏ। ਫਿਰ ਉਹ ਦੋ ਪੁੱਤਰ ਦੋ ਪਿੰਡਾਂ 'ਚ ਗਏ, ਜਾ ਕੇ ਉਹਨਾਂ ਨੇ ਵਿਆਹ ਕਰਾਏ। ਪੁੱਛੋ ਵੀ ਪਿੰਡ ਕਿੱਥੋਂ ਆ ਗਏ ਉੱਥੇ? ਇਹਦਾ ਕੋਈ ਜਵਾਬ ਨਹੀਂ, ਝੂਠ ਹੈ ਨਾ। ਪਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਨਾ ਤੁਹਾਨੂੰ ਕਲਪਨਾ ਦੀਆਂ ਗੱਲਾਂ ਮਿਲਣਗੀਆਂ, ਨਾ ਤੁਹਾਨੂੰ ਰਾਜਿਆਂ ਰਾਣੀਆਂ ਦੀ ਲੜਾਈਆਂ ਮਿਲਣਗੀਆਂ। ਇੱਥੇ ਤੇ ਜੀਵਨ ਦਾ ਸੱਚ ਮਿਲੇਗਾ। ਸਿੱਖਾ ਜ਼ਿੰਦਗੀ ਜਿਊਣੀ ਕਿਵੇਂ ਹੈ, ਆਹ ਤੁਹਾਨੂੰ ਦੱਸਦੇ ਹਾਂ। ਔਰ ਜੀਵਨ ਦਾ ਪੱਖ ਅਸੀਂ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਧਰਮ ਗ੍ਰੰਥ ਕਹਿ ਕੇ ਪੂਜਿਆ, ਸਿਰਫ ਧਰਮ ਗ੍ਰੰਥ ਕਹਿ ਕੇ ਪੂਜਿਆ। ਇਹ ਬਿਲਕੁਲ ਇਸ ਤਰ੍ਹਾਂ ਮੰਨੋ ਜਿਵੇਂ ਮੈਂ ਆਪਣੀ ਬਾਂਹ ਧੋਈ ਜਾਵਾਂ, ਬਾਂਹ ਧੋਈ ਜਾਵਾਂ, ਨਹਾਵਾਂ ਕਦੀ ਵੀ ਨਾ, ਕੀ ਹੋਏਗਾ? ਮੇਰੇ ਸਰੀਰ ਤੇ ਬਦਬੂ ਪੈਦਾ ਹੋਏਗੀ, ਮੈਲ ਇਕੱਠੀ ਹੋਏਗੀ, ਜਰਮ ਪੈਦਾ ਹੋਣਗੇ, ਜ਼ਹਿਰ ਫੈਲ ਜਾਏਗੀ, ਮੇਰੀ ਮੌਤ ਹੋ ਜਾਏਗੀ।
ਪਰ ਜਿਹੜਾ ਬੰਦਾ ਰੋਜ਼ ਸਰੀਰ ਦਾ ਇਸ਼ਨਾਨ ਕਰੇ, ਬਾਂਹ ਧੋਏ ਨਾ, ਫਿਰ ਉਹਦੀ ਬਾਂਹ ਦੀ ਮੈਲ ਜਰਮ ਪੈਦਾ ਕਰੇਗੀ, ਜਰਮ ਦੇ ਨਾਲ ਜ਼ਹਿਰ ਪੈਦਾ ਹੋਏਗੀ। ਜਦੋਂ ਜ਼ਹਿਰ ਹਾਰਟ ਤੱਕ ਜਾਏਗੀ, ਬੰਦੇ ਦੀ ਮੌਤ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਇੱਕ ਪੱਖ ਜਾਣਿਆ, ਧਰਮ ਬਸ। ਚਾਰ ਦੀਵਾਰੀ ਦੇ ਅੰਦਰ ਮੱਥਾ ਟੇਕਿਆ, ਬਾਣੀ ਪੜ੍ਹੀ, ਧਰਮ ਦਾ ਕੰਮ ਪੂਰਾ, ਬਾਹਰ ਜਾ ਕੇ ਜੋ ਮਰਜ਼ੀ ਕਰੋ। ਕੱਲੀ ਬਾਂਹ ਧੋਤੀ, ਸੰਪੂਰਨ ਇਸ਼ਨਾਨ ਕਰਨਾ ਸੀ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਧਰਮ ਦਾ ਪੱਖ ਤੇ ਹੈ ਹੀ, ਏਕੋ ਧਰਮ ਦ੍ਰਿੜ ਸੱਚ ਕੋਈ, ਇੱਕੋ ਹੀ ਧਰਮ ਹੈ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਧਰੀ, ਇੱਕ ਨਾਮ ਧਰਮ। ਧਰਮ ਤੋਂ ਇਲਾਵਾ ਰਾਜਨੀਤੀ ਦਾ ਪੱਖ ਵੀ ਸੀ। ਪੂਰੀ ਦੁਨੀਆ ਨੂੰ ਅਗਵਾਈ ਦਿੱਤੀ ਸਤਿਗੁਰੂ ਜੀ ਦੀ ਬਾਣੀ ਨੇ। ਉਹ ਲੋਕੋ, ਰਾਜਨੀਤੀ ਕਰਨੀ ਹੋਵੇ ਤੇ ਕਿੱਦਾਂ ਕਰੋ? ਰਾਜੇ ਚੁਲੀ ਨਿਆਮ ਕੀ ਪੜਿਆ ਸੱਚ ਧਿਆਨ, ਇਨਸਾਫ ਕਰੋ। ਪੂਰੀ ਦੁਨੀਆ ਤੇ ਹਲੀਮੀ ਰਾਜ ਹੋਣਾ ਚਾਹੀਦਾ ਹੈ, ਜਿੱਥੇ ਹਲੀਮੀ ਹੋਵੇ, ਨਿਮਰਤਾ ਹੋਵੇ। ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕੋਈ ਨਾ ਕਿਸੇ ਨੇ ਜਾਣਦਾ, ਸਭ ਸੁਖਾਲੀ ਉੱਠੀਆਂ, ਇਹ ਹੋਵਾ ਹਲੀਮੀ ਰਾਜ ਜੀਓ। ਬਾਣੀ ਨੇ ਬਾਬਰ ਵਰਗਿਆਂ ਨੂੰ ਮੂੰਹ ਤੇ ਕਿਹਾ ਸੀ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਬਾਬਰ ਤੂੰ ਬਾਬਰ ਨਹੀਂ ਜ਼ਾਬਰ ਹੈ, ਜ਼ੁਲਮ ਕਰ ਰਿਹਾ ਹੈ, ਤੇਰੀ ਰਾਜਨੀਤੀ ਚੰਗੀ ਨਹੀਂ ਹੈ। ਰਾਜਨੀਤੀ ਸਵੱਛ ਹੋਵੇ, ਜਿਸ ਰਾਜਨੀਤੀ ਵਿੱਚ ਪੂਰੀ ਦੁਨੀਆ ਬੇਗਮਪੁਰਾ ਹੋ ਜਾਏ, ਜਿੱਥੇ ਕੋਈ ਗਮ ਦੁੱਖ ਨਹੀਂ। ਰਾਜਨੀਤਿਕ ਤੌਰ ਤੇ ਅਗਵਾਈ ਕੀਤੀ ਬਾਣੀ ਨੇ, ਆਰਥਿਕ ਤੌਰ ਤੇ ਅਗਵਾਈ ਕੀਤੀ। ਅੱਜ ਅਮੀਰ ਹੋਰ ਅਮੀਰ ਹੋ ਰਿਹਾ, ਗਰੀਬ ਹੋਰ ਗਰੀਬ ਹੋ ਰਿਹਾ, ਵਿਚਕਾਰ ਪਾੜਾ ਵੱਧ ਰਿਹਾ। ਤੇ ਸਤਿਗੁਰੂ ਪਾਤਸ਼ਾਹ ਨੇ ਇੱਕ ਸਿਧਾਂਤ ਦਿੱਤਾ ਸੀ, ਸਿੱਖਾ ਦੇਖੀ ਇਸ ਜੀਵਨ ਦੇ ਵਿੱਚ ਅਮੀਰੀ ਗਰੀਬੀ ਦੇ ਪਾੜੇ 'ਚ ਤੂੰ ਨਾ ਫਸ ਜਾਈਂ। ਤੇਰੇ ਕੋਲ ਜ਼ਿਆਦਾ ਮਾਇਆ ਆ ਜਾਏ, ਦਸਵੰਧ ਕੱਢ ਦਿਆ ਕਰ, ਕਿਸੇ ਲੋੜਵੰਦ ਦੀ ਮਦਦ ਕਰ ਦਿਆ ਕਰ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ, ਤਾਂ ਕਿ ਅਮੀਰੀ ਗਰੀਬੀ ਦੇ ਪਾੜੇ 'ਚ ਕਮੀ ਆਏ। ਉਦਮ ਕਰ, ਕਿਰਤ ਕਰ। ਆਰਥਿਕ ਤੌਰ ਤੇ ਸਤਿਗੁਰੂ ਪਾਤਸ਼ਾਹ ਨੇ ਕਿਹਾ ਸੀ, ਉਦਮ ਕਰਿੰਦਿਆਂ ਜਿਉ ਤੂੰ ਕਮਾਵਦਿਆਂ ਸੁਖ ਪੁੰਚ। ਦਸਾਂ ਨੌਹਾਂ ਦੀ ਕਿਰਤ ਕਰ, ਤੇਰੀ ਗਰੀਬੀ ਕੱਟੀ ਜਾਏ, ਤੇ ਜੇ ਜ਼ਿਆਦਾ ਆ ਜਾਏ ਕਿਸੇ ਗਰੀਬ ਲੋੜਵੰਦ ਨੂੰ ਦੇ ਦੇ, ਕਿਸੇ ਦੀ ਮਦਦ ਕਰ ਦੇ। ਆਰਥਿਕ ਤੌਰ ਤੇ ਸਤਿਗੁਰੂ ਨੇ ਅਗਵਾਈ ਕੀਤੀ। ਸਮਾਜਿਕ ਤੌਰ ਤੇ ਅਗਵਾਈ ਕੀਤੀ। ਸਮਾਜਿਕ ਤੌਰ ਤੇ ਪੂਰੀ ਦੁਨੀਆ ਇੱਕ ਪਰਿਵਾਰ ਹੈ, ਸਾਰੀ ਦੁਨੀਆ। ਮੋਹਨ ਤੂੰ ਸੁਫਲ ਫਲਿਆ ਸਣ ਪਰਿਵਾਰੇ। ਤੇ ਜੇ ਪੂਰੀ ਦੁਨੀਆ ਇੱਕ ਪਰਿਵਾਰ ਹੈ, ਫਿਰ ਇੱਥੇ ਕੋਈ ਊਚ ਨੀਚ ਕਿਵੇਂ ਹੋ ਸਕਦਾ ਹੈ? ਕੋਈ ਇਸ ਧਰਤੀ ਤੇ ਕਾਲਾ ਗੋਰਾ ਵੱਖਰਾ ਕਿਵੇਂ ਹੋ ਸਕਦਾ ਹੈ? ਸਾਰੇ ਇੱਕ ਪਰਿਵਾਰ ਦੇ ਮੈਂਬਰ ਨੇ, ਇੱਕ ਪਿਤਾ ਏਕਸ ਕੇ ਹਮ ਬਾਰਿਕ। ਸਮਾਜਿਕ ਤੌਰ ਤੇ ਇੱਕ ਪਰਿਵਾਰ ਸਾਬਤ ਕਰ ਦਿੱਤਾ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਪੂਰੀ ਦੁਨੀਆ ਲਈ ਸਾਂਝਾ ਹੈ।
ਭਾਵੇਂ ਰਾਜਨੀਤਿਕ ਪੱਖ ਹੋਵੇ, ਭਾਵੇਂ ਆਰਥਿਕ ਪੱਖ ਹੋਵੇ, ਭਾਵੇਂ ਸਮਾਜਿਕ ਪੱਖ ਹੋਵੇ, ਭਾਵੇਂ ਧਾਰਮਿਕ ਪੱਖ ਹੋਵੇ, ਹਰ ਪੱਖ ਦੀ ਅਗਵਾਈ ਹੈ। ਸਰੀਰਕ ਪੱਖ, ਬੌਧਿਕ ਪੱਖ, ਮਾਨਸਿਕ ਪੱਖ, ਆਤਮਿਕ ਪੱਖ, ਵਿਹਾਰਕ ਪੱਖ, ਪਰਿਵਾਰਕ ਪੱਖ, ਹਰ ਪੱਖ, ਕੁਦਰਤ ਦਾ ਪੱਖ, ਕਿੰਨੇ ਪੱਖ ਨੇ। ਕਿਹੜਾ ਪੱਖ ਹੈ ਜਿਹਦੇ ਚ ਗੁਰਬਾਣੀ ਨੇ ਅਗਵਾਈ ਨਹੀਂ ਕੀਤੀ? ਜਦੋਂ ਕੁਦਰਤ ਦਾ ਪੱਖ ਆਉਂਦਾ, ਪੂਰੀ ਦੁਨੀਆ ਨੂੰ ਬਾਣੀ ਅਗਵਾਈ ਦਿੰਦੀ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਹਵਾ ਨੂੰ ਸਾਂਭ ਲਓ, ਪਾਣੀ ਨੂੰ ਸਾਂਭ ਲਓ, ਮਿੱਟੀ ਦੀ ਸੰਭਾਲ ਕਰ ਲਓ। ਇਸ ਜੀਵਨ ਨੂੰ ਚਲਾਉਣ ਵਾਸਤੇ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਨੇ, ਕੋਈ ਪੱਖ ਛੱਡਿਆ ਨਹੀਂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਹਰ ਪੱਖ ਦੇ ਵਿੱਚ ਸਿੱਖ ਦੀ ਅਗਵਾਈ ਕੀਤੀ ਔਰ ਸਿੱਖ ਦੀ ਅਗਵਾਈ ਕਰਕੇ ਕਿਹਾ ਸੀ, ਸਿੱਖਾ ਯਾਦ ਰੱਖ, ਇਸ ਬਾਣੀ ਨਾਲ ਜੁੜੇਗਾ, ਆਤਮਿਕ ਤੌਰ ਤੇ ਜਿਉਂ ਉੱਠੇਗਾ, ਫਿਰ ਜੀਵੇਗਾ। ਧੰਨ ਗੁਰੂ ਗ੍ਰੰਥ ਸਾਹਿਬ ਉਹ ਗੁਰੂ ਨੇ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਦਿੱਤਾ। ਸਿੱਖਾ, ਜਿੱਦਣ ਤੂੰ ਬਾਣੀ ਨਾਲ ਜੁੜ ਜਾਂਦਾ ਹੈ, ਬਾਣੀ ਦਾ ਰੂਪ ਹੋ ਜਾਂਦਾ ਹੈ, ਬਾਣੀ 'ਚ ਸਮਾ ਜਾਂਦਾ ਹੈ। ਇਸੇ ਕਰਕੇ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਬਾਣੀ ਨਾਲ ਜੁੜਨਾ ਹੈ, ਬਾਣੀ ਦਾ ਰੂਪ ਹੋਣਾ ਸਿੱਖ ਨੇ। ਤੇ ਜਿਸ ਦਿਨ ਸਿੱਖ ਬਾਣੀ ਨਾਲੋਂ ਟੁੱਟ ਜਾਂਦਾ ਵੈ, ਉਸ ਦਿਨ ਉਹਦੀ ਜ਼ਿੰਦਗੀ 'ਚ ਦੁੱਖ ਆ ਜਾਂਦੇ ਨੇ, ਆਤਮਿਕ ਮੌਤ ਆ ਜਾਂਦੀ ਹੈ। ਦੇਖੋ, ਸਿੱਖ ਨੂੰ ਮੁਕਾਉਣ ਦੀ ਕਿੰਨੀ ਕੋਸ਼ਿਸ਼ ਕੀਤੀ ਗਈ, ਗੋਲੀਆਂ ਨਾਲ ਉਡਾਇਆ, ਤਲਵਾਰਾਂ ਨਾਲ ਮਾਰਿਆ, ਤੀਰਾਂ ਨਾਲ, ਨੇਜ਼ਿਆਂ ਨਾਲ ਖਤਮ ਕੀਤਾ, ਸਾਮ ਦਾਮ ਦੰਡ ਭੇਦ ਚਾਰੇ ਨੀਤੀਆਂ ਅਪਣਾਈਆਂ, ਸਿੱਖ ਮੁੱਕਿਆ ਨਹੀਂ। ਪਰ ਸਿੱਖ ਵੀ ਮਰ ਜਾਂਦਾ। ਸਿੱਖ ਪਤਾ ਕਦੋਂ ਮਰਦਾ? ਮਾਨੋ ਜਿਵੇਂ ਮਾਰੂਥਲ ਦੇ ਵਿੱਚ, ਤਪਦੇ ਰੇਗਿਸਤਾਨ ਦੇ ਵਿੱਚ ਕਿਸੇ ਪਿਆਸੇ ਨੂੰ ਪੀਣ ਨੂੰ ਪਾਣੀ ਨਾ ਮਿਲੇ, ਪਾਣੀ ਦੀ ਬੂੰਦ ਖਣੋਂ ਤੜਪ ਕੇ ਦਮ ਤੋੜ ਜਾਏ। ਇਸੇ ਤਰ੍ਹਾਂ ਸਿੱਖ ਨੂੰ ਬਾਣੀ ਨਾ ਮਿਲੇ, ਬਾਣੀ ਤੋਂ ਬਿਨਾਂ ਸਿੱਖ ਦੀ ਮੌਤ ਹੋ ਜਾਂਦੀ ਹੈ। ਝੱਖੜ ਝਾਂਗੀ ਮੀਂਹ ਵਰਸੈ ਵੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰ ਸਿੱਖ ਲੰਘ ਗੁਰੂ ਪਹਿ ਜਾਈ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਜਿੱਦਣ ਬਾਣੀ ਨਾਲ ਟੁੱਟ ਗਏ ਉਸ ਦਿਨ ਮੌਤ ਹੈ, ਤੇ ਜਿੱਦਣ ਬਾਣੀ ਨਾਲ ਜੁੜ ਗਏ, ਨਾਨਕ ਨਾਮ ਮਿਲਿਆ ਤਾਂ ਜੀਵਾਂ ਤਨ ਮਨ ਥੀਵੈ ਹਰਿ। ਬਾਣੀ ਤਨ ਮਨ ਹਰਿਆ ਕਰ ਦਿੰਦੀ ਹੈ। ਜਿਵੇਂ ਭਾਈ ਸਾਹਿਬ ਨੇ ਕਿਹਾ ਸੀ, ਨਾਨਕ ਭਗਤਾਂ ਸਦਾ ਵਿਗਾਸ, ਵਿਗਾਸਤਾ ਆ ਜਾਂਦੀ, ਖੇੜਾ ਆ ਜਾਂਦਾ, ਜੀਵਨ 'ਚ ਆਨੰਦ ਆ ਜਾਂਦਾ ਹੈ। ਇਹ ਬਾਣੀ ਜੀਵਨ ਨੂੰ ਬਦਲ ਦਿੰਦੀ। ਇਸੇ ਕਰਕੇ ਇਹ ਬਾਣੀ ਸਰਬ ਸਾਂਝੀ ਹੈ, ਸਰਬਕਾਲੀ ਹੈ, ਸਰਬਦੇਸ਼ੀ ਹੈ, ਹਰ ਮਨੁੱਖ ਮਾਤਰ ਦੇ ਲਈ ਹੈ। ਕੋਈ ਵੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਆਪਣੇ ਜੀਵਨ ਨੂੰ ਬਦਲ ਸਕਦਾ ਹੈ। ਕਿਸੇ ਬੰਦੇ ਨੇ, ਆਖਰੀ ਬਚਨ ਕਹਿ ਕੇ ਸਮਾਪਤੀ ਕਰਾਂ, ਕਿਸੇ ਬੰਦੇ ਨੇ ਰੱਬ ਨੂੰ ਉਲਾਮਾ ਦਿੱਤਾ, ਐ ਰੱਬਾ, ਤੇਰੀ ਇਸ ਦੁਨੀਆ 'ਚ ਕਿੰਨੇ ਦੁੱਖ ਨੇ, ਕਿੰਨੇ ਝਗੜੇ ਨੇ, ਕਿੰਨੇ ਕਲੇਸ਼ ਨੇ, ਕਿੰਨੇ ਪਾਪ ਨੇ, ਕਿੰਨੀ ਬੇਈਮਾਨੀ ਹੈ, ਕੋਈ ਕਿਸੇ ਤੇ ਵਿਸ਼ਵਾਸ ਨਹੀਂ ਕਰਦਾ, ਕਿੰਨਾ ਵਿਸ਼ਵਾਸਘਾਤ ਹੈ, ਕਿੰਨਾ ਕੁਛ ਹੈ, ਨਿੰਦਿਆ ਚੁਗਲੀ ਹੈ, ਨਫ਼ਰਤ ਹੈ। ਐ ਪ੍ਰਭੂ, ਆਪਣਾ ਕੋਈ ਅਨੁਯਾਈ ਭੇਜ ਜਿਹੜਾ ਦੁਨੀਆ ਨੂੰ ਸੁਧਾਰ ਸਕੇ।
ਜਦੋਂ ਉਹਨੇ ਪੁਕਾਰ ਕੀਤੀ, ਪ੍ਰਭੂ ਅਨੁਯਾਈ ਭੇਜ ਜਿਹੜਾ ਦੁਨੀਆ ਨੂੰ ਸੁਧਾਰ ਦੇਵੇ। ਆਵਾਜ਼ ਆਈ, ਤੈਨੂੰ ਭੇਜਿਆ ਤੇ ਹੈ। ਕਹਿਣ ਲੱਗਾ, ਪ੍ਰਭੂ ਮੈਨੂੰ, ਮੈਂ ਤੇਰਾ ਅਨੁਯਾਈ ਆ, ਤੂੰ ਮੈਨੂੰ ਭੇਜਿਆ। ਆਵਾਜ਼ ਆਈ, ਤੈਨੂੰ ਦੁਨੀਆ ਨੂੰ ਜੰਗਲ ਥੋੜੇ ਬਣਾਉਣ ਭੇਜਿਆ, ਤੈਨੂੰ ਦੁਨੀਆ 'ਚ ਫੁੱਲ ਖਿੜਾਉਣ ਵਾਸਤੇ ਭੇਜਿਆ, ਦੁਨੀਆ ਨੂੰ ਸੋਹਣਾ ਬਣਾਉਣ ਵਾਸਤੇ ਭੇਜਿਆ, ਤੈਨੂੰ ਭੇਜਿਆ ਤੇ ਹੈ। ਕਹਿਣ ਲੱਗਾ, ਅੱਛਾ ਮੈਂ ਅਨੁਯਾਈ, ਐ ਪ੍ਰਭੂ ਦੱਸ ਮੈਂ ਕੀ ਕਰਾਂ ਦੁਨੀਆ ਨੂੰ ਸੁਧਾਰ ਦਿਆਂ। ਐ ਰੱਬਾ ਮੈਨੂੰ ਤਰਕੀਬ ਦੱਸ ਮੈਂ ਕੀ ਕਰਾਂ ਪੂਰੀ ਦੁਨੀਆ ਨੂੰ ਸੁਧਾਰ ਦਿਆਂ। ਫਿਰ ਆਵਾਜ਼ ਆਈ, ਰੱਬ ਦਾ ਵਾਸਤਾ ਈ ਦੁਨੀਆ ਨਾ ਸੁਧਾਰ, ਤੂੰ ਸੁਧਰ ਜਾ। ਜਿੱਦਣ ਤੂੰ ਸੁਧਰ ਜਾਏਗਾ ਦੁਨੀਆ ਸੁਧਰ ਜਾਏਗੀ। ਤੇਰੇ ਵੱਲ ਦੇਖ ਕੇ ਕਈਆਂ ਦੇ ਜੀਵਨ ਬਦਲ ਜਾਣਗੇ। ਦੁਨੀਆ ਨਾ ਸੁਧਾਰ, ਤੂੰ ਸੁਧਰ। ਔਰ ਰੱਬ ਨੇ ਇਹ ਗੱਲ ਸਿਰਫ ਇੱਕ ਬੰਦੇ ਨੂੰ ਨਹੀਂ ਕਹੀ, ਧਰਤੀ ਤੇ ਪੈਦਾ ਹੋਣ ਵਾਲੇ ਹਰ ਇਨਸਾਨ ਨੂੰ ਕਹੀ ਹੈ, ਹਰ ਮਨੁੱਖ ਨੂੰ ਕਹੀ ਹੈ। ਆ ਮਨੁੱਖ, ਤੂੰ ਦੁਨੀਆ ਨੂੰ ਜੰਗਲ ਨਹੀਂ ਬਣਾਉਣ ਆਇਆ, ਕੰਡੇ ਨਹੀਂ ਖਿਲਾਰਨ ਆਇਆ ਦੁਨੀਆ ਤੇ, ਤੂੰ ਦੁਨੀਆ 'ਚ ਫੁੱਲ ਖਿੜਾਉਣ ਵਾਸਤੇ ਆਇਆ, ਫੁੱਲ ਬੀਜਣ ਆਇਆ, ਬਾਗ ਬਣਾਉਣ ਆਇਆ ਦੁਨੀਆ ਨੂੰ। ਇਹ ਰੱਬ ਨੇ ਹਰ ਮਨੁੱਖ ਨੂੰ ਗੱਲ ਕਹੀ ਹੈ। ਹਰ ਮਨੁੱਖ ਰੱਬ ਦਾ ਅਨੁਯਾਈ ਹੈ। ਜੇ ਹਰ ਮਨੁੱਖ ਇਹ ਗੱਲ ਸਮਝ ਜਾਏ, ਹਰ ਮਨੁੱਖ ਸੁਧਰ ਜਾਏ, ਆਟੋਮੈਟਿਕਲੀ ਦੁਨੀਆ ਆਪੇ ਸੁਧਰ ਜਾਏਗੀ। ਉਹਦੇ ਲਈ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜਨਾ ਪਏਗਾ। ਜੀਵਤ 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 ਰਹੋ, ਰਾਮ ਰਸਾਇਣ ਨਿਤ ਉਠ ਪੀਓ, ਹਰ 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 ਰਸਨਾ ਕਹੋ। ਹੋਈਆਂ ਭੁੱਲਾਂ ਖਿਮਾ ਕਰਨੀਆਂ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸਮੂਹ ਸਾਧ ਸੰਗਤ ਦਾ, ਸਾਰੇ ਪ੍ਰਬੰਧਕ ਜਨਾਂ ਦਾ, ਜਿਨ੍ਹਾਂ ਸਦਕਾ ਦਰਸ਼ਨ ਹੋਏ। ਸਤਿਕਾਰਯੋਗ ਗਿਆਨੀ ਨਿਰਮਲਜੀਤ ਸਿੰਘ ਜੀ ਬੜੇ ਪਿਆਰ ਵਾਲੇ ਔਰ ਬੜੇ ਵਿਦਵਾਨ ਸੱਜਣ ਨੇ, ਇਹਨਾਂ ਨੇ ਦਾਸ ਨੂੰ ਹੁਕਮ ਲਾਇਆ ਸੀ ਤੇ ਮੈਂ ਹਾਜ਼ਰ ਹੋਇਆ। ਇੰਨੀਆਂ ਹੀ ਬੇਨਤੀਆਂ ਪ੍ਰਵਾਨ, ਭੁੱਲਾਂ ਖਿਮਾ ਕਰਨੀਆਂ ਜੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਧੰਨਵਾਦ ਗਿਆਨੀ ਅੰਮ੍ਰਿਤਪਾਲ ਸਿੰਘ ਜੀ ਦਾ, ਜਿਹੜੇ ਸਪੈਸ਼ਲ ਲੈਸਟਰ ਤੋਂ ਆਏ ਤੇ ਇਹਨਾਂ ਨੇ ਹੁਣ ਸਵੇਰੇ ਫੇਰ ਲੈਸਟਰ ਜਾ ਕੇ ਆਪਣੀ ਸੇਵਾ ਨਿਭਾਉਣੀ ਹੈ। ਰਾਜਨੀਤੀ ਦੀ ਗੱਲ ਕੀਤੀ ਭਾਈ ਸਾਹਿਬ ਜੀ ਨੇ, ਇੱਕ ਰਾਜਨੀਤੀ ਦੀ ਛੋਟੀ ਜਿਹੀ ਗੱਲ ਕਰਾਂਗਾ ਤੇ ਮੈਂ ਪ੍ਰਭਦੀਪ ਸਿੰਘ, ਜਿਹੜੇ ਸਿੱਖ ਰਾਜਨੀਤੀ ਵਿੱਚ ਐਕਟਿਵ ਨੇ, ਮੈਂ ਉਹਨਾਂ ਨੂੰ ਕਹਾਂਗਾ ਤੁਸੀਂ ਪੰਜ ਮਿੰਟ ਵਾਸਤੇ ਸਟੇਜ ਤੇ ਆ ਜਾਓ।